ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਜਿਵੇਂ ਆਪਾਂ ਇੱਕ ਵੀਡੀਓ ਪਾਈ ਸੀ ਨਾ, 8 ਨਵੰਬਰ ਨੂੰ ਆਪਾਂ ਘੀਏ ਦੇ ਨਾਲ ਗੋਭੀ ਲਾਈ ਸੀ ਤੇ ਗਰਮੀਆਂ ਵਾਲੀ ਦੇ ਨਾਲ ਸਰਦੀਆਂ ਵਾਲੀ ਸਬਜ਼ੀ। ਜਿੰਨਾ ਜਿੰਨਾ ਆਪਣਾ ਵਾਹਣ ਵਿਹਲੀ ਹੋਈ ਜਾਂਦਾ ਜਿਵੇਂ, ਤੇ ਹੁਣ ਆਪਾਂ ਨਵੰਬਰ ਮਹੀਨੇ ਦੇ ਵਿੱਚ ਗਰਮੀਆਂ ਵਾਲੀ ਦੇ ਨਾਲ ਸਰਦੀਆਂ ਵਾਲੀ ਸਬਜ਼ੀ ਐਡ ਕਰਦੇ ਹੁੰਦੇ ਆ। ਤੇ ਹੁਣ ਇੱਧਰ ਆਪਾਂ ਤੋਰੀਆਂ ਦਾ ਬੀਜ ਲਾ ਰਹੇ ਹਾਂ, ਤੋਰੀਆਂ ਦੇ ਨਾਲ ਆਪਾਂ ਲਾ ਰਹੇ ਹਾਂ ਪਾਲਕ। ਤੇ ਮੈਂ ਤੁਹਾਨੂੰ ਦਿਖਾਉਣਾ ਜਾਣੀ ਕਿਹੜੇ ਤਰੀਕੇ ਨਾਲ ਆਪਾਂ ਜਿਹੜਾ ਤੋਰੀਆਂ ਤੇ ਪਾਲਕ ਦਾ ਇਕੱਠਾ ਬੀਜ ਆਪਾਂ ਲਾਇਆ ਆ। ਜਿਵੇਂ ਇਧਰੋਂ ਮੰਨ ਲਓ ਆਹ ਦੋ ਵੱਟਾਂ ਨੇਗੀਆਂ, ਦੋ ਵੱਟਾਂ ਆਪਣੀਆਂ ਹੋ ਗਈਆਂ ਤੋਰੀਆਂ ਦੀਆਂ, ਤੇ ਉਸ ਤੋਂ ਬਾਅਦ ਇੱਧਰਲੀਆਂ ਤਿੰਨ ਵੱਟਾਂ ਹੋ ਗਈਆਂ ਪਾਲਕ ਦੀਆਂ। ਪਾਲਕ ਦਾ ਬੀਜ ਵੀ ਚੰਦਨ ਨੇੜੇ ਕਰਕੇ ਦਿਖਾ ਦੇ। ਆ ਇੱਧਰ ਪਾਲਕ ਦਾ ਬੀਜ ਤੁਸੀਂ ਲੱਗਿਆ ਦੇਖ ਰਹੇ ਹੋ। ਤੇ ਇਹ ਹੱਥਾਂ ਵਾਲੇ ਜਿੰਦਰੇ ਨਾਲ ਆ ਜਿਹੜੀ ਮਿੱਟੀ ਆ ਸਾਰੀ ਉੱਪਰ ਨੂੰ ਕਰ ਦੇਣੀ ਆ, ਜਿੱਥੇ ਜਿੱਥੇ ਪਾਲਕ ਦਾ ਬੀਜ ਆ ਦੋਨਾਂ ਸਾਈਡਾਂ ਤੇ ਪਾਲਕ ਆਪਣੀ ਹਰੀ ਹੋ ਜਾਣੀ ਆ। ਤੇ ਉਸ ਤੋਂ ਬਾਅਦ ਤਿੰਨ ਵੱਟਾਂ ਤੋਂ ਬਾਅਦ ਫੇਰ ਦੋ ਵੱਟਾਂ ਤੋਰੀਆਂ ਦੀਆਂ। ਸੋ ਇਸ ਤਰੀਕੇ ਨਾਲ ਜਿਵੇਂ ਜਿਵੇਂ ਸਾਡਾ ਵਾਹਣ ਵਿਹਲੀ ਹੋਈ ਜਾਂਦਾ ਨਵੰਬਰ ਮਹੀਨੇ ਦੇ ਵਿੱਚ, ਗਰਮੀਆਂ ਵਾਲੀ ਨਾਲ ਸਰਦੀਆਂ ਵਾਲੀ ਦੋਨੋਂ ਆਪਾਂ ਸਬਜ਼ੀਆਂ ਦੀਆਂ ਫਸਲਾਂ ਲਾਉਣੇ ਹੁੰਦੇ ਆਂਗੇ। ਤੇ ਇਹ ਜਿਹੜੀ ਪਾਲਕ ਆਪਣੀ ਜਨਵਰੀ ਤੱਕ ਚੱਲੂਗੀ, ਹੁਣ ਦੀ ਲੱਗੀ ਹੋਈ। ਨਵੰਬਰ ਅੱਜ ਹੋ ਗਈ 12 ਨਵੰਬਰ ਆ, ਤੇ ਜਦੋਂ ਆਪਣੀਆਂ ਬੇਲਾਂ ਬਾਹਰ ਆਉਣੀਆਂ ਜਨਵਰੀ ਜਾਂ ਫਰਵਰੀ ਦੇ ਵਿੱਚ, ਇਹ ਜਿਹੜੀ ਆਪਾਂ ਜਗ੍ਹਾ ਆਪਣੀ ਇੱਥੇ ਪਾਲਕ ਵਾਲੀ ਤਿੰਨ ਵੱਟਾਂ ਆਪਾਂ ਰੂਟਾਵੀਟਰ ਨਾਲ ਵਾਹ ਦਾਂਗੇ, ਆਪਣੀਆਂ ਬੇਲਾਂ ਸਾਰੀਆਂ ਬਾਹਰ ਆ ਜਾਣੀਆਂ ਨੇ। ਸੋ ਇਸ ਤਰੀਕੇ ਨਾਲ ਦੋਸਤੋ, ਜਿਵੇਂ ਜਿਵੇਂ ਸਾਡੀ ਜਗ੍ਹਾ ਵਿਹਲੀ ਹੋਈ ਜਾਂਦੀ ਆ ਤੇ ਉਹ ਤਰੀਕੇ ਨਾਲ ਆਪਾਂ ਗਰਮੀਆਂ ਤੇ ਸਰਦੀਆਂ ਵਾਲੀਆਂ ਸਬਜ਼ੀਆਂ ਦੋਨੋਂ ਆਪਣੇ ਖੇਤ ਵਿੱਚ ਲਾ ਰਹੇ ਹਾਂ। ਜਿਵੇਂ ਹੁਣ ਅੱਗੇ ਕਰੇਲਾ ਲਾਵਾਂਗੇ, ਪੇਠਾ ਲਾਵਾਂਗੇ, ਜਿਵੇਂ ਜਿਵੇਂ ਲਾਵਾਂਗੇ ਤੁਹਾਡੇ ਨਾਲ ਵੀਡੀਓ ਸਾਂਝੀ ਦੋਸਤੋ ਕਰੀ ਚੱਲਾਂਗੇ। ਵੀਡੀਓ ਚੰਗੀ ਲੱਗੀ ਤਾਂ ਜਰੂਰ ਆਪਣੀ ਦੋਸਤੋ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।